ਤੇ ਗਾਇਸ, ਸਵਾਗਤ ਹੈ ਤੁਹਾਡਾ devichannel003 ਵਿੱਚ ਤੇ ਦੁਬਾਰਾ ਤੁਹਾਡੇ ਲਈ ਵਿਜ਼ੂਅਲ ਵੀਡੀਓ ਲੈ ਕੇ ਹਾਜ਼ਰ ਹੋਈ ਹਾਂ। ਤੇ ਗਾਇਸ ਦੇਖੋ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਚੈਨਲ ਨੂੰ, ਤੇ ਵੀਡੀਓ ਚੰਗੀ ਲੱਗੀ ਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਓ। ਤੇ ਗਾਇਸ, ਅੱਜ ਬੇਸਨ ਦੀ ਪੰਜੀਰੀ ਬਣਾ ਕੇ ਖਵਾਉਣ ਲੱਗੀ ਹਾਂ। ਪੰਜਾਬੀਆਂ ਨੂੰ ਤਾਂ ਵੈਸੇ ਵੀ ਪੰਜੀਰੀ ਬਣਾਉਣੀ ਆਉਂਦੀ ਹੈ, ਜੇਕਰ ਕਿਸੇ ਨੂੰ ਨਹੀਂ ਬਣਾਉਣੀ ਆਉਂਦੀ ਤੇ ਇਹ ਵੇਖੋ ਅੱਜ ਇਹ ਵੀਡੀਓ ਵਿੱਚ ਮੈਂ ਕਿਵੇਂ ਬਣਾਉਣ ਲੱਗੀ ਹਾਂ। ਤੇ ਇਹ ਪੰਜੀਰੀ ਜਿਹੜੀ ਹੈ ਸਿਹਤ ਲਈ ਵੀ ਬੜੀ ਲਾਭਦਾਇਕ ਹੁੰਦੀ ਹੈ, ਬਹੁਤ ਤੰਦਰੁਸਤੀ ਦਿੰਦੀ ਹੈ ਸਿਹਤ ਨੂੰ। ਤੇ ਇਹ ਵੇਖੋ ਜੀ, ਆਪਾਂ ਅੱਧਾ ਕਿਲੋ ਬੇਸਣ ਲਿਆ ਸੀ ਤੇ ਡੇਢ ਪਾ ਆਪਾਂ ਦੇਸੀ ਘਿਓ ਵਿੱਚ ਪਾ ਲਿਆ ਸੀ। ਦੇਸੀ ਘਿਓ ਵਿੱਚ ਹੀ ਬੇਸਨ ਦੀ ਪੰਜੀਰੀ ਜਾਂ ਕੋਈ ਵੀ ਅਲਸੀ ਦੀਆਂ ਪਿੰਨੀਆਂ ਦੇਸੀ ਘਿਓ ਵਿੱਚ ਹੀ ਬਣਦੀਆਂ ਹਨ। ਤੇ ਆਪਾਂ ਲਏ 100 ਗ੍ਰਾਮ ਬਦਾਮ, 100 ਗ੍ਰਾਮ ਕਾਜੂ ਤੇ 100 ਗ੍ਰਾਮ ਹੀ ਸੌਗੀ ਲਈ ਹੈ। ਤੇ ਗਾਇਸ, ਮੈਂ ਬੇਸਣ ਨੂੰ ਚੰਗੀ ਤਰ੍ਹਾਂ ਭੁੰਨ ਲਿਆ ਹੈ। ਵੇਖੋ, ਬੇਸਣ ਬਰਾਊਨ ਹੋ ਗਿਆ ਹੈ ਤੇ ਜਦੋਂ ਬਰਾਊਨ ਹੁੰਦਾ ਸਮੈਲ ਆਉਣੀ ਸ਼ੁਰੂ ਹੋ ਜਾਂਦੀ ਹੈ। ਤੇ ਵੇਖੋ, ਗਿਰੀਆਂ ਨੂੰ ਮੈਂ ਥੋੜ੍ਹਾ ਜਿਹਾ ਧੋ ਲਿਆ ਤੇ ਕਾਜੂ ਨੂੰ ਵੀ ਜੇ ਤੁਸੀਂ ਚਾਹੁੰਦੇ ਆ ਤੇ ਧੋ ਸਕਦੇ ਆ, ਪਰ ਮੈਨੂੰ ਕਾਜੂ ਥੋੜ੍ਹੇ ਸਾਫ਼ ਲੱਗੇ, ਮੈਂ ਉੱਦਾਂ ਹੀ ਸਾਫ਼ ਕਰ ਲਿਆ ਪੌਣੇ ਦੇ ਨਾਲ। ਤੇ ਗਿਰੀਆਂ ਥੋੜ੍ਹੀਆਂ ਜਿਹੀਆਂ ਧੋ ਕੇ ਮੈਂ ਤੇ ਕਾਜੂ ਗ੍ਰਾਈਂਡ ਕਰਨ ਲੱਗੀ ਹਾਂ। ਸੌਗੀ ਗਰਮ ਪਾਣੀ 'ਚ ਪਾ ਦਿੱਤੀ ਹੋਈ ਆ। ਤੇ ਇਹ ਵੇਖੋ, ਗ੍ਰਾਈਂਡ ਹੋ ਗਈਆਂ ਗਿਰੀਆਂ ਤੇ ਕਾਜੂ। ਦਰਦਰੇ ਜਿਹੇ ਗ੍ਰਾਈਂਡ ਕਰਨੇ ਇਹਨੂੰ, ਜ਼ਿਆਦਾ ਗ੍ਰਾਈਂਡ ਨਹੀਂ ਕਰਨੇ, ਠੀਕ ਹੈ, ਤਾਂ ਜੋ ਪਤਾ ਲੱਗੇ ਵੀ ਆਪਾਂ ਪਾਈਆਂ ਗਿਰੀਆਂ ਵਗੈਰਾ ਵਿੱਚ ਪਾਈਆਂ ਹੋਈਆਂ ਹੈ। ਤੇ ਇਹਨੂੰ ਆਪਾਂ ਵੇਖੋ, ਘਿਓ ਕਾਫੀ ਸੀ ਤੇ ਮੈਂ ਇਹਨਾਂ ਨੂੰ ਰੋਸਟ ਨਹੀਂ ਕੀਤਾ। ਕਈ ਗਿਰੀਆਂ ਨੂੰ ਰੋਸਟ ਕਰਕੇ ਪਾਉਂਦੇ, ਪਰ ਮੈਂ ਉੱਦਾਂ ਹੀ ਇਹਨਾਂ ਨੂੰ ਪਾਉਣ ਲੱਗੀ ਹਾਂ, ਕਿਉਂਕਿ ਘਿਓ ਉੱਦਾਂ ਹੀ ਕਿੰਨਾ ਹੁੰਦਾ। ਤੇ ਵਿੱਚ ਇਹ ਚੰਗੀ ਤਰ੍ਹਾਂ ਮਿਕਸ ਕਰ ਲੈਣੇ ਆਪਾਂ। ਤੇ ਉਸ ਤੋਂ ਬਾਅਦ ਇਹਦੇ ਵਿੱਚ ਤੁਸੀਂ ਚਾਹੋ ਤਾਂ ਹੋਰ ਵੀ ਪਾ ਸਕਦੇ ਹੋ, ਚਾਰੇ ਮਗਜ਼, ਖਸਖਸ, ਚਾਰੇ ਗੁੰਦਾ, ਪਰ ਮੈਂ ਐਤਕੀ ਥੋੜ੍ਹਾ ਹੀ ਸਮਾਨ ਪਾਇਆ। ਪਿਛਲੀ ਵਾਰੀ ਬਣਾਈ ਤੇ ਮੈਂ ਕਾਫੀ ਸਮਾਨ ਪਾਇਆ ਸੀ। ਤੇ ਹੁਣ ਵੈਸੇ ਵੀ ਸਰਦੀਆਂ ਖਤਮ ਹੋਣ ਵਾਲੀਆਂ, ਕਿਉਂਕਿ ਮੈਂ ਰੈਡੀਮੇਡ ਪਿੰਨੀਆਂ ਮੰਗਾ ਲਈਆਂ ਸੀ। ਇਹਦੇ ਵਿੱਚ ਆਪਾਂ ਥੋੜ੍ਹੀ ਸ਼ੱਕਰ ਪਾ ਲਈ ਤੇ ਤੁਸੀਂ ਬੂਰਾ ਖੰਡ ਵੀ ਪਾ ਸਕਦੇ ਹੋ ਜਾਂ ਘਰ 'ਚ ਜਿਹੜੀ ਚਾਹ ਵਾਲੀ ਚੀਨੀ ਆ ਉਹਨੂੰ ਗ੍ਰਾਈਂਡ ਕਰਕੇ ਪਾ ਸਕਦੇ ਹੋ। ਸਾਬਤ ਚੀਨੀ ਪਾਓਗੇ ਤਾਂ ਤੁਹਾਡੇ ਮੂੰਹ 'ਚ ਆਏਗੀ। ਤੇ ਦੇਖੋ, ਆਪਾਂ ਪਾ ਲਈ ਸ਼ੱਕਰ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਜਿਹੜਾ ਆਪਾਂ ਅੱਧਾ ਕਿਲੋ ਬੇਸਣ ਲਿਆ ਸੀ ਨਾ, ਕੜਾਹੀ ਛੋਟੀ ਹੋਣ ਕਰਕੇ ਬੇਸਣ ਜਿਹੜਾ ਪੂਰਾ ਨਹੀਂ ਆਇਆ, ਥੋੜ੍ਹਾ ਜਿਹਾ ਬੇਸਣ ਬਚ ਗਿਆ ਸੀ ਤੇ ਉਹ ਪਾਉਣ ਲੱਗੇ ਆਪਾਂ। ਹੁਣ ਸੌਗੀ ਵੀ ਵਿੱਚ ਪਾਤੀ ਹੋਈ ਆ, ਜੋ ਕੁਛ ਲਿਆ ਸੀ ਸਾਰਾ ਕੁਝ ਵਿੱਚ ਸਮਾਨ ਪਾ ਤਾ। ਤੇ ਆਪਾਂ ਉਹ ਬੇਸਣ ਨੂੰ ਨਾ ਥੋੜ੍ਹਾ ਜਿਹਾ ਭੁੰਨ ਲਾਂਗੇ। ਇਹਨੂੰ ਕੜਾਹੀ 'ਚੋਂ ਕੱਢ ਕੇ ਇਸੇ ਕੜਾਹੀ 'ਚ ਮੈਂ ਬੇਸਣ ਭੁੰਨਣ ਲੱਗੀ ਜਿਹੜਾ ਥੋੜ੍ਹਾ ਜਿਹਾ ਬਚਿਆ, ਤੇ ਇਹਦੇ ਵਿੱਚ ਫਿਰ ਮਿਕਸ ਕਰ ਲਾਂਗੇ। ਤੇ ਆਪਾਂ ਇਹਨੂੰ ਕੜਾਹੀ 'ਚ ਨੂੰ ਵਾਲਾ ਜਿਹੜਾ ਸਮਾਨ ਹੈ ਆਪਾਂ ਮੈਂ ਕੱਢਣ ਲੱਗੀ ਹਾਂ ਪਰਾਤ ਵਿੱਚ। ਤੇ ਕੱਢ ਕੇ, ਤੇ ਜੇ ਤੁਹਾਡੀ ਕੋਲ ਵੱਡਾ ਕੋਈ ਕੜਾਹੀ ਜਾਂ ਜੋ ਕੁਛ ਵੀ ਆ, ਉਹਦੇ ਵਿੱਚ ਚੰਗੀ ਤਰ੍ਹਾਂ ਭੁੰਨ ਲਿਓ ਅੱਧਾ ਕਿੱਲੋ ਬੇਸਨ, ਠੀਕ ਹੈ। ਅਤੇ ਅੱਧਾ ਕਿੱਲੋ ਤੋਂ ਘੱਟ ਕੀ ਬਣਾਉਣਾ ਹੁੰਦਾ, ਜਾਂ ਤਾਂ ਫਿਰ ਕਿੱਲੋ 2 ਕਿੱਲੋ ਵੀ ਕਈ ਬਣਾਉਂਦੇ, ਜ਼ਿਆਦਾ ਵੀ ਬਣਾ ਸਕਦੇ ਹੋ। ਅਤੇ ਮੇਰਾ ਜਿਹੜਾ ਬੇਸਨ ਬਣਿਆ ਬਚਿਆ ਸੀ ਅਤੇ ਉਹਨੂੰ ਮੈਂ ਦੁਬਾਰਾ ਹੁਣ ਘਿਓ 'ਚ ਭੁੰਨਣ ਲੱਗੀ ਹਾਂ। ਫਿਰ ਇਹਦੇ ਵਿੱਚ ਹੀ ਆਪਾਂ ਮਿਕਸ ਕਰ ਲਾਂਗੇ, ਠੀਕ ਹੈ। ਘਿਓ 'ਚ ਬੇਸਨ ਜਿਹੜਾ ਪਾ ਲਿਆ ਆਪਾਂ ਅਤੇ ਥੋੜ੍ਹਾ ਜਿਹਾ ਕੱਚਾ ਹੋਰ ਭੁੰਨ ਲਾਂਗੇ ਚੰਗੀ ਤਰ੍ਹਾਂ। ਅਤੇ ਇਹਨੂੰ ਭੁੰਨ ਕੇ ਚੰਗੀ ਤਰ੍ਹਾਂ ਅਤੇ ਵਿੱਚ ਹੀ ਮੈਂ ਥੋੜ੍ਹੀ ਜਿਹੀ ਸ਼ੱਕਰ ਵੀ ਪਾ ਲਾਂਗੀ, ਕਿਉਂਕਿ ਸ਼ੱਕਰ ਉਹਦੇ ਹਿਸਾਬ ਨਾਲ ਪਾਈ ਸੀ। ਅਤੇ ਜਿੰਨਾ ਬੇਸਨ ਲਿਆ ਉਸ ਤੋਂ ਥੋੜ੍ਹੀ ਜਿਹੀ ਘੱਟ ਸ਼ੱਕਰ ਰੱਖੀ ਆਪਾਂ। ਅਤੇ ਜੇ ਮੰਨ ਲਓ 2 ਕੌਲੀਆਂ ਬੇਸਨ ਹੈ ਅਤੇ 1 ਕੌਲੀ ਸ਼ੱਕਰ ਦੀ ਰੱਖਾਂਗੇ। ਮੈਂ ਮਿੱਠਾ ਘੱਟ ਹੀ ਖਾਂਦੀ, ਜਿਹੜੇ ਜ਼ਿਆਦਾ ਮਿੱਠੇ ਦੇ ਸ਼ੌਕੀਨ ਹੈ ਉਹ ਬਰਾਬਰ ਵੀ ਰੱਖ ਸਕਦੇ, ਜਿੰਨਾ ਬੇਸਨ ਉਨੀ ਸ਼ੱਕਰ ਵੀ ਰੱਖ ਸਕਦੇ ਹੋ। ਅਤੇ ਗਾਇਸ, ਆਪਾਂ ਸ਼ੱਕਰ ਵੀ ਭੁੰਨ ਲਈ, ਨਾਲ ਹੀ ਮਿਕਸ ਕਰ ਲਈ, ਕਿਉਂਕਿ ਭੁੰਨਣ ਨਾਲ ਤਾਂ ਸ਼ੱਕਰ ਜਿਹੜੀ ਹੈ ਨਾ ਸੜ ਜਾਂਦੀ ਆ। ਇਸ ਕਰਕੇ ਹੁਣ ਆਪਾਂ ਮਿਕਸ ਕਰ ਲਈ। ਇਹਦੇ ਵਿੱਚ ਹੀ ਆਪਾਂ ਜਿਹੜੀ ਦੂਸਰੀ ਪੰਜੀਰੀ ਵੀ ਮਿਕਸ ਕਰ ਲਈ ਅਤੇ ਆਪਣੇ ਥੋੜ੍ਹੀ ਜਿਹੀ ਜ਼ਿਆਦਾ ਬਣ ਗਈ ਹੈ। ਅਤੇ ਅੱਧਾ ਕਿੱਲੋ ਦੀ ਆਪਣੀ ਕਿੱਲੋ ਕੁ ਪੰਜੀਰੀ ਬਣ ਗਈ, ਕਿੱਲੋ ਸਵਾ ਕਿੱਲੋ ਅਤੇ ਪੰਜੀਰੀ ਆਪਣੀ ਬਣ ਗਈ ਆ। ਹੁਣ ਧਰੀ ਹੋਈ ਚਾਹ, ਚਾਹ ਦੇ ਨਾਲ ਇਹਨੂੰ ਲਿਓ ਖਾ, ਅੱਧੀ ਕੌਲੀ ਸਵੇਰੇ ਅਤੇ ਅੱਧੀ ਕੌਲੀ ਸ਼ਾਮ ਨੂੰ। ਇਹਦੇ ਨਾਲ ਤੁਹਾਡਾ ਸਿਰ ਦਰਦ ਠੀਕ ਹੋ ਜਾਏਗਾ, ਲੱਤਾਂ ਦਰਦ ਠੀਕ ਹੋ ਜਾਣਗੀਆਂ, ਸਭ ਕੁਛ ਦਰਦਾਂ ਠੀਕ ਹੋ ਜਾਣਗੀਆਂ।